Privatejet ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ 7 ਲੋਕਾਂ ਦੀ ਦੁਖਦਾਈ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਸੈਨ ਮਾਟਿਓ ਅਟੇਨਕੋ ਦੇ ਵਿੱਚ ਵਾਪਰਿਆ, ਜੋ ਟੋਲੂਕਾ ਹਵਾਈ ਅੱਡੇ ਤੋਂ ਲਗਭਗ 5 ਕਿਲੋਮੀਟਰ ਦੂਰ ਤੇ ਮੈਕਸੀਕੋ ਸਿਟੀ ਤੋਂ ਲਗਭਗ 50 ਕਿਲੋਮੀਟਰ ਦੂਰ ਸਥਿਤ ਇੱਕ ਉਦਯੋਗਿਕ ਖੇਤਰ ਦੇ ਵਿੱਚ ਵਾਪਰਿਆ। ਪ੍ਰਾਈਵੇਟ ਜੈਟ ਨੇ ਪ੍ਰਸ਼ਾਂਤ ਤੱਟ ਤੇ ਅਕਾਪੁਲਕੋ ਤੋਂ ਉਡਾਨ ਭਰੀ ਸੀ। ਦੱਸ ਦਈਏ ਕਿ ਇਹ ਜਿਹੜਾ ਜਹਾਜ਼ ਹੈ ਆਪਣੇ ਆਪ ਤੋਂ ਕਾਬੂ ਦੇ ਬਾਹਰ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਪਾਇਲਟ ਉਸ ਨੂੰ ਉਤਾਰਨ ਦੇ ਵਿੱਚ ਨਾਕਾਮ ਹੋ ਜਾਂਦਾ, ਕਿਉਂਕਿ ਇੱਕ ਫੁੱਟਬਾਲ ਗਰਾਊਂਡ ਦੇ ਨਾਲ ਇੱਕ ਬਿਲਡਿੰਗ ਹੁੰਦੀ ਹੈ, ਤਾਂ ਜਿਹੜਾ ਪ੍ਰਾਈਵੇਟ ਜੈਟ ਹੈ ਤਾਂ ਉਸ ਬਿਲਡਿੰਗ ਦੇ ਵਿੱਚ ਜਾ ਟਕਰਾਉਂਦਾ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਤੇ 7 ਮੈਂਬਰਾਂ ਦੀ ਜਿਹੜੀ ਹੈ ਦੁਖਦਾਈ ਮੌਤ ਇਸ ਹਾਦਸੇ ਦੇ ਵਿੱਚ ਹੋ ਜਾਂਦੀ ਹੈ। ਐਮਰਜੈਂਸੀ ਲੈਂਡਿੰਗ ਦੌਰਾਨ ਇੱਕ ਪ੍ਰਾਈਵੇਟ ਜੈਟ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾ ਰਹੀ ਸੀ, ਪਰ ਜਹਾਜ਼ ਜਿਹੜਾ ਹੈ ਇੱਕ ਇਮਾਰਤ ਦੀ ਛੱਤ ਦੇ ਨਾਲ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ 8 ਯਾਤਰੀ ਤੇ 2 ਚਾਲਕ ਦਲ ਦੇ ਮੈਂਬਰ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 7